ਉਹ ਤੇ ਤਹਿਸੀਲਦਾਰ ਸਾਹਿਬ ਰੋਜ਼ਾਨਾ ਹੀ ਕਹਿੰਦੇ ਇੱਥੇ ਆਉਂਦੇ ਆ, ਤੇ ਉਹ ਕਿੱਦਾਂ ਜਾਂਦੇ ਅੰਦਰ ਨੂੰ?
ਉਹ ਵੇਖੋ ਜੀ, ਆਪਣੀ ਗੱਡੀ ਤੇ ਨਿਕਲ ਜਾਂਦੇ ਆ ਸਿੱਧੇ, ਰਜਿਸਟਰੀਆਂ ਕੀਤੀਆਂ ਤੇ ਮੁੜ ਕੇ ਫੇਰ ਨਿਕਲ ਗਏ। ਉਹਨਾਂ ਨੂੰ ਇਹ ਚੀਜ਼ ਦਾ ਮਤਲਬ ਹੀ ਕੋਈ ਨਹੀਂ ਵੀ ਕਈ ਐਂ ਲੰਘਣ ਆ ਜਾਂ ਪਾਣੀ ਵਿੱਚ ਦੀ ਲੰਘਣ ਦਾ। ਤਹਿਸੀਲਦਾਰ ਚਾਹਵੇ ਤੇ ਕੀ ਨਹੀਂ ਹੋ ਸਕਦਾ? ਉਹਦਾ ਦਫ਼ਤਰ ਆ, ਬਿਲਕੁਲ ਉਹਦਾ ਦਫ਼ਤਰ ਆ ਗਾੜੀ, ਉਹ ਕੀ ਨਹੀਂ ਕਰਵਾ ਸਕਦਾ ਉਹ? ਬਿਲਕੁਲ ਧਿਆਨ ਨਹੀਂ ਜੀ, ਬਿਲਕੁਲ ਧਿਆਨ ਨਹੀਂ ਦਿੱਤਾ ਜਾਂਦਾ ਜੀ।
ਇਹ ਚੀਜ਼ ਦਾ ਤੁਸੀਂ ਮੰਨਦੇ ਹੋ ਕਿ ਆਉਣ ਵਾਲੇ ਸਮੇਂ 'ਚ ਨੁਕਸਾਨ ਸਰਕਾਰ ਨੂੰ ਹੋ ਸਕਦਾ?
ਹੋ ਸਕਦਾ ਜੀ, ਬਿਲਕੁਲ ਹੋ ਸਕਦਾ, ਕਿਉਂਕਿ ਮੌਜੂਦਾ ਸਰਪੰਚ ਜਿਹੜੇ ਆ ਦੋਵੇਂ, ਇੱਕ ਪਿੰਡ ਦਾ ਸਾਡੇ ਨਾ ਜਦੋਂ ਪੰਜ ਪੰਚਾਇਤ ਇੱਕ ਪੰਚਾਇਤ ਹੁੰਦੀ ਸੀ ਨਾ ਜਦੋਂ, ਉਦੋਂ ਐਡਾ ਵਧੀਆ ਨਿਕਾਸ ਸੀ, ਕੋਈ ਹਿਸਾਬ ਨਹੀਂ। ਹੁਣ ਸਾਡੇ ਪੰਜ ਪੰਚਾਇਤਾਂ ਬਣ ਗਈਆਂ, ਜਾਨੀ ਕਿ ਪੰਜ ਸਰਪੰਚ ਬਣ ਗਏ ਸਾਡੇ ਝਬਾਲ ਦੇ, ਤੇ ਆ ਨਿਕਾਸ ਵੇਖ ਲਓ ਉਹਨਾਂ ਦਾ।
ਮੈਂਬਰ ਹੁੰਦੇ ਆ ਤੁਹਾਡੇ, ਸਰਪੰਚ ਹੀ ਪੰਜ ਵਾ?
ਉਹ ਪੰਜ ਹੀ ਸਰਪੰਚ ਬਣ ਗਏ ਜੀ, ਤੇ ਦੋ ਤੇ ਪਿੰਡ ਝਬਾਲ ਦੇ ਸਰਪੰਚ ਆ ਤੇ ਜਾਂ ਅੱਡੇ ਦਾ ਸਰਪੰਚ ਆ, ਲਾਗੇ ਇੱਕ ਛੋਟੇ ਪਿੰਡ ਆ ਦੋ, ਇੱਕ ਸਵਰਗਾਪੁਰੀ ਆ ਤੇ ਇੱਕ ਨਿੱਕੀ ਝਬਾਲ ਆ, ਦੋ ਇਹ ਉਹਨਾਂ ਦੇ ਸਰਪੰਚ ਆ ਜੀ, ਤੇ ਅੱਡਾ ਇੱਕ ਹੀ ਪੈਂਦਾ ਸਾਰਿਆਂ ਨੂੰ ਲਾਗੇ, ਬਿਲਕੁਲ ਜੀ।
ਤੇ ਵੈਸੇ ਕਿੱਦਾਂ ਕੰਮਕਾਰ ਕਿੱਦਾਂ ਇਲਾਕੇ 'ਚ, ਜੇ ਆਪਾਂ ਬਾਕੀ ਗੱਲ ਕਰੀਏ, ਸੜਕਾਂ ਸੁੜਕਾਂ ਬਣੀਆਂ, ਸਾਰਾ ਕੁਝ ਬਣਿਆ ਵਧੀਆ?
ਸੜਕਾਂ ਤੁਸੀਂ ਪਿੰਡ 'ਚ ਜਾ ਕੇ ਵੇਖ ਲਓਗੇ, ਇਹ ਤਾਂ ਇੱਥੋਂ ਦਾ ਹੀ ਹਾਲ ਆ, ਬਾਕੀ ਪਿੰਡ 'ਚ ਤੁਸੀਂ ਵੇਖੋ ਜੀ ਜਾ ਕੇ, ਤੁਸੀਂ ਆ ਵੇਖੋ, ਅਸੀਂ ਕੀ ਦੱਸਣਾ ਤੁਹਾਨੂੰ।